ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਅਹਿਮ ਜਾਣਕਾਰੀ ਸਾਂਝੀ ਕਰਦੇ ਹਾਂਗੇ ਆਪਾਂ ਬਲੱਡ ਤੇ। ਬਲੱਡ ਜਿਹੜਾ ਆਪਾਂ Donate ਕਰਦੇ ਆਂਗੇ ਵੀ ਕਿਵੇਂ ਆਪਾਂ Donate ਕਰ ਸਕਦੇ ਹਾਂ, ਕਿਵੇਂ ਨਹੀਂ ਕਰ ਸਕਦੇ, ਕਿਸ ਹਾਲਤ ਵਿੱਚ ਕਰਨਾ ਚਾਹੀਦਾ, ਕਿਸ 'ਚ ਨਹੀਂ ਕਰਨਾ ਚਾਹੀਦਾ ਗਾ। ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਦੇ ਆਂਗੇ, ਕਿਹੜੇ ਤਰੀਕੇ ਹੁੰਦੇ ਹੈਗੇ। ਦੋਸਤੋ, ਜਿਹੜਾ ਖੂਨ ਹੁੰਦਾ ਇਹ, ਜਿਹੜਾ ਖੂਨਦਾਨ ਆ ਕਿ ਮਹਾਂਦਾਨ, ਬਹੁਤ ਵਧੀਆ ਗੱਲ ਹੁੰਦੀ ਹੈ ਖੂਨਦਾਨ ਕਰਨਾ ਹੁੰਦਾ ਹੈ ਜਿਹੜਾ, ਇਹ ਵਧੀਆ ਗੱਲ ਆਪਾਂ ਨੂੰ ਕਰਨਾ ਚਾਹੀਦਾ ਗਾ। ਵੀ ਕਿਸ ਹਾਲਤ 'ਚ ਕਰਨਾ ਚਾਹੀਦਾ ਗਾ, ਇਹ ਬਹੁਤ ਵੱਡਾ ਉਪਕਾਰ ਮੰਨਿਆ ਜਾਂਦਾ ਹੁੰਦਾ ਜਿਹੜਾ ਆਪਾਂ ਖੂਨਦਾਨ ਕਰ ਦਿੰਦੇ ਹੁੰਦੇ ਹਾਂ ਕਿਸੇ ਨੂੰ। ਇਸ ਵਾਸਤੇ ਇਹਦੇ ਫਾਇਦੇ ਕੀ ਹੁੰਦੇ? ਜਿਹੜਾ ਆਪਾਂ ਸਭ ਤੋਂ ਪਹਿਲਾਂ ਫਾਇਦੇ ਦੀ ਗੱਲ ਕਰਦੇ ਹਾਂ, ਜਿਹੜਾ ਆਪਾਂ ਖੂਨਦਾਨ ਕਰ ਦਿੰਦੇ ਹਾਂ, ਇਹਦੇ ਵੀ ਖੂਨਦਾਨ ਜਿਹੜਾ ਕਰਤਾ ਆਪਾਂ, ਉਹਦੇ ਫਾਇਦੇ ਕੀ ਹੁੰਦੇ ਆ ਮਰੀਜ਼ ਨੂੰ? ਸਭ ਤੋਂ ਪਹਿਲਾਂ ਜੇ ਲਾ ਲਈਏ ਕੋਈ ਮੰਨ ਲਓ ਕੈਂਸਰ ਦਾ ਮਰੀਜ਼ ਹੈਗਾ, ਅਨੀਮੀਆ ਦਾ ਪੇਸ਼ੈਂਟ ਆ ਕੋਈ, ਕੋਈ ਸਰਜਰੀ ਹੋਣ ਵਾਲੀ ਆ, ਹੈ ਨਾ, ਖੂਨ ਦੀ ਕਮੀ ਹੁੰਦੀ ਹੈਗੀ, ਉਹਦੀ ਕਮੀ ਪੂਰੀ ਹੋ ਜਾਂਦੀ ਹੁੰਦੀ ਹੈ। ਉਸ ਵਾਸਤੇ ਇਹ ਆਪਾਂ ਦਾਨ ਕਰਦੇ ਨੂੰ ਫਾਇਦੇ ਹੁੰਦੇ ਹੈਗੇ ਇਸ ਚੀਜ਼ ਦੇ। ਦੂਸਰੀ ਗੱਲ ਆ ਜਾਂਦੀ ਹੈਗੀ, ਜਿਹੜੇ ਪੇਸ਼ੈਂਟ ਦਾ ਮੰਨ ਲਓ ਬਲੱਡ ਦੀ ਕਮੀ ਆ ਜਾਂਦੀ ਆ, ਉਹਦੀ ਕਮੀ ਪੂਰੀ ਹੋ ਜਾਂਦੀ ਹੈ। ਜੇ ਮੰਨ ਲਓ ਹੁਣ ਜਿਹੜਾ ਕੈਂਸਰ ਦਾ ਪੇਸ਼ੈਂਟ ਹੁੰਦਾ ਗਾ, ਉਹਦੇ ਵਿੱਚ ਅਕਸਰ ਲੋੜ ਰਹਿੰਦੀ ਹੈਗੀ ਬਲੱਡ ਦੀ, ਉਹਦੀ ਜਿਹੜੀ ਪ੍ਰੋਬਲਮ ਹੁੰਦੀ ਹੈਗੀ ਉਹ ਸੋਲਵ ਹੋ ਜਾਂਦੀ ਹੁੰਦੀ ਹੈਗੀ। ਇਹਦੇ ਫਾਇਦੇ ਕੀ ਹੁੰਦੇ ਹੈਗੇ? ਜੇ ਮੰਨ ਲਓ ਹੁਣ ਮੈਂ ਬਲੱਡ ਦਿੰਦਾ, ਮੈਨੂੰ ਕੀ ਫਾਇਦੇ ਹੁੰਦੇ ਆ? ਸਭ ਤੋਂ ਪਹਿਲਾਂ ਇਹਦਾ ਵਧੀਆ ਫਾਇਦਾ ਇਹ ਹੁੰਦਾ ਹੈਗਾ, ਜਿਹੜੀ ਆਪਣੀ ਬੋਨ ਮੈਰੋ ਹੁੰਦੀ ਹੈਗੀ, ਜਿਹੜੀ ਬੋਨ ਮੈਰੋ ਬਹੁਤ ਵਧੀਆ ਕੰਮ ਕਰਦੀ ਹੈ। ਜਦੋਂ ਆਪਾਂ ਬਲੱਡ Donate ਕਰਦੇ ਹਾਂ, ਬਲੱਡ ਵਧੀਆ ਬਣਨ ਲੱਗ ਜਾਂਦਾ ਆਪਣੇ 'ਚ, ਬਿਮਾਰੀਆਂ ਨਾਲ ਜਿਹੜੀ ਲੜਨ ਦੀ ਸ਼ਕਤੀ ਹੈ ਵੱਧ ਜਾਂਦੀ ਹੈਗੀ। ਦੇਣਾ ਚਾਹੀਦਾ ਹੈਗਾ ਆਪਾਂ ਨੂੰ ਬਲੱਡ, ਆਪਾਂ ਨੂੰ ਸਰੀਰ ਨੂੰ ਬਹੁਤ ਫਾਇਦੇ ਹੁੰਦੇ ਹੈਗੇ। ਇਹਦਾ ਕੀ ਕਾਰਨ ਹੁੰਦਾ, ਆਪਾਂ ਕਿਸ ਹਾਲਤ 'ਚ ਆਪਾਂ ਜਿਹੜਾ ਖੂਨ ਹੁੰਦਾ ਹੈਗਾ ਉਹ ਨਹੀਂ ਦੇ ਸਕਦੇ ਹੁੰਦੇ? ਜੇ ਮੰਨ ਲਓ ਕਿਸੇ ਨੂੰ ਕੈਂਸਰ ਦੀ ਪ੍ਰੋਬਲਮ ਆ, ਕਿਸੇ ਨੂੰ ਮੰਨ ਲਾ ਹੈਪੇਟਾਈਟਸ ਸੀ, ਬੀ ਆਗਾ ਜਾਂ ਏਡਜ਼ ਦੀ ਪ੍ਰੋਬਲਮ ਆ ਗਈ, ਕੋਈ ਬੁਖਾਰ ਆਗਾ, ਕੋਈ ਡਾਇਬਟੀਜ਼ ਆ, ਕੋਈ ਹਾਰਟ ਦਾ ਮਰੀਜ਼ ਆਗਾ, ਉਹ ਨਹੀਂ ਦੇ ਸਕਦਾ ਹੁੰਦਾ ਬਲੱਡ। ਇਹ ਕਾਰਨ ਹੈ। ਦੂਸਰਾ ਆ ਜਾਂਦਾ ਹੈਗਾ, ਜੇ ਮੰਨ ਲਓ ਆਪਾਂ ਘੱਟੋ ਘੱਟ 2 ਮਹੀਨਿਆਂ 'ਚ ਇੱਕ ਵਾਰੀ ਬਲੱਡ ਦੇ ਸਕਦੇ ਹੁੰਦੇ ਹੈਗੇ। ਦੂਸਰੀ ਗੱਲ, ਜਿਹੜੀ ਉਮਰ ਹੁੰਦੀ ਹੈਗੀ ਇਹ 18 ਤੋਂ 65 ਸਾਲ ਦੇ ਵਿੱਚ ਵਿੱਚ ਆਪਾਂ ਬਲੱਡ ਦਾਨ ਕਰ ਸਕਦੇ ਹੁੰਦੇ ਹਾਂ। ਦੂਸਰੀ ਗੱਲ ਹੈ, ਜੇ ਕਿਸੇ ਨੂੰ ਮੰਨ ਲਓ ਬਲੱਡ ਦੇਣ ਜਾਂਦੇ ਹੋ, ਬੁਖਾਰ ਆਗਾ ਜਾਂ ਕੋਈ ਹੋਰ ਸਮੱਸਿਆ ਆ ਗਈ, ਉਸ ਹਾਲਤ 'ਚ ਨਹੀਂ ਦੇਣਾ ਚਾਹੀਦਾ ਹੈਗਾ ਇਹ, ਹੈ ਨਾ। ਜਿਹੜਾ ਬਲੱਡ ਦੀ ਸਾਰਿਆਂ ਨਾਲੋਂ ਵੱਡੀ ਉਹ ਹੈਗੀ, ਜਿਵੇਂ ਮੰਨ ਲਓ ਹੁਣ ਆਪਣੇ ਸੋਸ਼ਲ ਵਰਕਰ ਆ ਭਰਾ ਆਗੇ, ਇਹ ਬਲੱਡ ਦਾ ਕੈਂਪ ਲਾਉਂਦੇ ਆਗੇ, ਬਹੁਤ ਵਧੀਆ ਭਲੇ ਦਾ ਕੰਮ ਕਰਦੇ ਆਗੇ ਇਹ। ਜੇ ਮੰਨ ਲਓ ਐਮਰਜੈਂਸੀ ਕਿਸੇ ਨੂੰ ਲੋੜ ਰਹਿੰਦੀ ਹੈ, ਮੰਨ ਲਓ ਹਸਪਤਾਲਾਂ 'ਚ ਐਮਰਜੈਂਸੀ ਬਲੱਡ ਦੀ ਕਮੀ ਹੀ ਰਹਿੰਦੀ ਹੁੰਦੀ ਹੈ, ਜਿਹੜੇ ਵੀਰ ਭਾਈ ਇਹ ਬਲੱਡ ਦਾ ਕੈਂਪ ਲਾਉਂਦੇ ਆ, ਇਹ ਲੋੜਾਂ ਪੂਰੀਆਂ ਕਰਦੇ ਆ, ਬਹੁਤ ਵਧੀਆ ਭਲਾਈ ਦਾ ਕੰਮ ਕਰਦੇ ਹੈਗੇ ਇਹ, ਸ਼ਲਾਘਾਯੋਗ ਕੰਮ ਹੁੰਦਾ ਇਹਨਾਂ ਦਾ। ਅਕਸਰ ਐਮਰਜੈਂਸੀ ਲੋੜ ਪੈਂਦੀ ਰਹਿੰਦੀ ਹੈਗੀ, ਫਿਰ ਇਹੀ ਲੋੜ ਪੂਰੀ ਕਰਦੇ ਆ ਬਾਈ। ਜਿਹੜੇ ਆਪਣੀ ਯੂਨਿਟ ਬਣੀ ਵੀ ਆ, ਬਲੱਡ ਯੂਨਿਟ ਹੁੰਦੀਆਂ ਹੈ ਨਾ, ਬੈਂਕਾਂ ਹੁੰਦੀਆਂ ਬਲੱਡ ਦੀਆਂ, ਸੋਸ਼ਲ ਵਰਕਰ ਆਪਣੇ ਭਰਾ, ਇਹ ਬਹੁਤ ਵਧੀਆ ਕੰਮ ਆ, ਕਰਨਾ ਚਾਹੀਦਾ ਹੈਗਾ।
ਇਹ ਮੋਟੀ ਮੋਟੀ ਜਾਣਕਾਰੀ ਸੀ ਬਲੱਡ ਵਾਸਤੇ, ਆਪਾਂ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ ਗਾ, ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈਗਾ। ਬਲੱਡ ਦਾਨ ਦੇਣਾ ਚਾਹੀਦਾ ਆਪਾਂ ਨੂੰ, ਬਹੁਤ ਵਧੀਆ ਹੈਗਾ, ਕੰਮ ਆਉਣਾ ਚਾਹੀਦਾ ਹੈਗਾ ਸਮੱਸਿਆ ਨੂੰ, ਹੈ ਨਾ। ਇਹ ਜਾਣਕਾਰੀ ਸੀਗੀ, ਜਾਣਕਾਰੀ ਵਧੀਆ ਲੱਗੇਗੀ ਸ਼ੇਅਰ ਕਰੋ, ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।